ਆਪਣੀ ਜਮਾਰ ਰਹਿ ਗਈ ਯਾਰ, ਉਹ ਚ ਪਾਣੀ ਪਾ ਦਈਏ, ਝੋਨੇ 'ਚ ਤਾਂ ਪਈ ਜਾਊਗਾ।
ਅੱਜ ਤਾਂ ਸਾਰਾ ਝੋਨਾ ਆ ਭਰ ਜੂਗਾ। ਆ ਫੇਰ ਖੋਲ ਗਿਆ ਓਏ, ਬੜਾ ਯਾਰ ਭੈਣ ਦੇ ਯਾਰ ਨੇ ਦੁਖੀ ਕਰੇ ਆ। ਉਹਦੀ ਨਾਲ ਦੀ ਨਾਲ ਹੀ ਖੋਲ ਜਾਂਦੇ ਆ, ਪਿੱਠ ਕੀ ਘੁਮਾਉਣ ਦਿੰਦੇ ਆ। ਹੁਣ ਤਾਂ ਬੰਦ ਕਰਕੇ ਗਿਆ ਇਹ, ਨਾਲੇ ਜਮਾਰ ਲੱਗ ਗਈ ਸਾਰੀ ਉਹਦੀ, ਪਰ ਬਹਿਬਤਾ ਕਰਨ ਨੂੰ ਨਹੀਂ ਹਟਦਾ। ਚਲ ਹੁਣ ਆਪਣਾ ਝੋਨਾ ਭਰ ਜੂਗਾ, ਕੱਲ ਨੂੰ ਆਪੇ ਲਾ ਲੂਗਾ ਯਾਰ, ਆਪਣਾ ਅੱਜ ਝੋਨਾ ਭਰ ਜੂ ਸਾਰਾ। ਚਲ ਆਪਾਂ ਪਿੱਛੇ ਮੋਟਰ ਤੇ ਗੇੜਾ ਮਾਰ ਕੇ ਆਉਨੇ ਆ, ਕਿਵੇਂ ਬਣਿਆ।
ਪਹਿਲਾਂ ਤਾਂ ਆਪਾਂ ਉਹੀ ਖੋਲਤਾ ਜਲਦੀ ਜਲਦੀ ਚ, ਉਹ ਆਉਂਦਾ ਸੀ, ਹੁਣ ਕਿਹੜਾ ਉਹ ਆਉਂਦਾਗਾ। ਆ ਹੁਣ ਭਰ ਜੂ ਆਪਾਂ, ਇਹ ਤੋਂ ਕੀ ਮਤਲਬ, ਆਪਣੀ ਜਮਾਰ ਭਰ ਜੀ, ਹੋਰ ਕੀ ਲੈਣਾਗਾ ਆਪਾਂ ਝੋਨੇ ਤੋਂ। ਚੱਲ ਬਸ, ਚੱਲ ਮੇਰਾ ਭਾਈ।
ਆਹਾ ਓਏ, ਇਹ ਤਾਂ ਫੇਰ ਖੋਲ ਗਿਆ ਯਾਰ, ਬੜਾ ਯਾਰ ਇਹਨੇ ਲਹੂ ਪੀਤਾ। ਕੀ ਕਰ ਗਏ ਯਾਰ ਇਹ? ਇਹ ਮਿਲ ਜੇ ਨਾ ਮੈਨੂੰ, ਫੇਰ ਦੱਸਾਂ ਮੈਂ ਇਹਨੂੰ ਵੀ ਕੀ ਹੁੰਦਾ ਹੁੰਦਾ। ਨੱਕਾ ਖੋਲ ਦਿੰਦੇ ਬਿੰਦੇ ਝੱਟੇ, ਨੱਕਾ ਖੋਲ ਗਿਆ ਨੱਕਾ। ਹੁਣ ਆਉਣ ਦੇ, ਹੁਣ ਮੈਂ ਵੀ ਇੱਥੇ ਬੈਠੇ ਹੀ ਆ, ਮੈਂ ਜਾਂਦਾ ਹੀ ਨਹੀਂ ਕਿਤੇ। ਐ ਕਿਵੇਂ ਤੋੜ ਲੂਗਾ? ਹੁਣ ਪਤਾ ਲੱਗੂਗਾ ਜਦੋਂ ਆਇਆ। ਕਿੰਨਾ ਕੁ ਚਿਰ ਬੈਠੂਗਾ? ਆਉਣਾ ਤਾਂ ਪਊ ਹੀ। ਐਂ ਤਾਂ ਹੈ ਨਹੀਂ ਵੀ ਉਹ ਕਰੂਗਾ, ਬੈਠੇ ਰਹੂਗਾ। ਪਤਾ ਲੱਗ ਜੂਗਾ ਸਾਰਾ। ਕਿੱਧਰ ਵਗ ਗਿਆ, ਕਿੱਧਰ ਨਾ। ਇੱਥੇ ਹੀ ਹੋਊਗਾ ਕਿਤੇ, ਜਾਣਾ ਕਿੱਥੇ ਉਹਨੇ? ਆ ਤੂੰ ਓਏ, ਤੂੰ ਭੈਣ ਦਾ ਪਾਣੀ ਤੋੜਤਾ ਓਏ ਇੱਥੋਂ। ਆ ਹੁਣ ਬੰਦ ਕਰਿਆ।
ਮੈਂ ਨਹੀਂ ਤੋੜਿਆ ਤਾਇਆ।
ਨਾ, ਨਾ, ਹੁਣ ਬੰਦ ਕਰਿਆ। ਤੋੜੀ? ਭੈਣ ਦੇ ਪਾਣੀ ਤੋੜਤਾ, ਬਿੰਦੇ ਝੱਟੇ ਪਾਣੀ ਤੋੜਤਾ, ਪਾਣੀ ਤੋੜਤਾ, ਪਾਣੀ ਤੋੜਤਾ, ਪਾਣੀ ਤੋੜਤਾ। ਤੋੜਿਆ ਨਾ?
ਨਹੀਂ ਤੋੜਦਾ।
ਹਾਂ, ਹੁਣ ਜੇ ਦੇਖ ਲੈ ਤੋੜੇ ਮੁੜ ਕੇ ਤਾਂ। ਆ ਤੂੰ ਤਾਂ ਆਇਆ, ਉਹੀ ਭੱਜਿਆ ਹੋਊ। ਬਣਦਾ ਕਾਂ ਬਦਮਾਸ਼। ਇਹਨੂੰ ਬਣਾਉਣਾ ਬਦਮਾਸ਼ ਮੈਂ। ਦੇਖ ਕੰਮ ਇਹਦੇ। ਨਾਲੇ ਘਰੇ ਪਤਾ ਲੱਗੂ ਤੇਰਾ ਵੀ ਕਿਹੋ ਜਿਹਾ ਬੰਦਾ ਹੈ, ਕੀ ਕਰਦਾ ਸਾਡਾ ਮੁੰਡਾ। ਪਾਣੀ ਤੋੜ ਦਿੰਦੇ ਕਦੇ ਕਿਸੇ ਦਾ? ਮੇਰਾ ਝੋਨਾ ਵਿੱਚ ਰਹਿ ਗਿਆ।
ਹੁਣ ਆ ਤੇਰੇ ਹੁਣ ਬਣਾਉ ਮਲਟੀ ਦੁਬਾਰੇ ਮੈਂ। ਹੁਣ 200 ਲੀਟਰ ਤੇਲ ਲਿਆਂਦਾ ਸੀ, 200 ਲੀਟਰ ਤੇਲ ਲਿਆ ਕੇ ਤੇ ਬੋਰ ਚ ਲਾਇਆ, ਇੰਜਣ ਚੱਲਦਾ ਉਹ ਤੇ। ਇਹ ਕਿਹੜਾ ਮੋਟਰਾਂ ਦਾ ਪਾਣੀ ਹੈ? ਇਹਨੇ ਤਾਂ ਮੌਜ ਨਾਲ ਆ ਕੇ ਵੱਢ ਲਿਆ, ਇਹਨੂੰ ਕਿਹੜਾ ਦੁੱਖ ਲੱਗਦਾ? ਜਿਹਦੀ ਜੇਬ 'ਚ ਲੱਗੇ ਆ ਉਹਨੂੰ ਦੁੱਖ ਲੱਗਦਾ। ਹੁਣ ਜੇ ਮੋਟਰ ਆਈ ਹੁੰਦੀ, ਚੱਲ ਬੰਦਾ ਪੁੱਛ ਲੈਂਦਾ, ਤਾਂ ਮੈਂ ਕਿਹੜਾ ਉਹਨੂੰ ਜਵਾਬ ਦਿੰਦਾ ਸੀ? ਮੈਂ ਤਾਂ ਆਪ ਤੇਲ ਤੇ ਪਾਲੀ ਜਾਂਦਾ ਝੋਨਾ। ਹੁਣ ਮੋਟਰਾਂ ਘੱਟ ਆਉਂਦੀ ਹੈ ਲਾਈਟ, ਮੋਟਰਾਂ ਚੱਲਦੀਆਂ ਨਹੀਂ, ਇਹਨੂੰ ਕੀ ਪਤਾ ਲੱਗਦਾ? ਹੁਣ ਤਾਂ ਕਰਕੇ ਇਹਨੂੰ ਡੁਬੋਇਆ ਵੀ ਉਹ ਘਰੇ ਵੀ ਪਤਾ ਲੱਗੂਗਾ। ਆਲਾ ਟੈਰਿਆਂ ਦਾ ਹੈ। ਸਤਿ ਸ੍ਰੀ ਅਕਾਲ ਬਾਈ ਜੀ। ਇਹ ਤੁਹਾਨੂੰ ਤਾਂ ਕਰਕੇ ਅਸੀਂ ਇਹ ਮੈਸੇਜ ਤਾਂ ਪਾਇਆ ਵੀ ਕਦੇ ਕਿਸੇ ਦਾ ਚੋਰੀਓਂ ਪਾਣੀ ਨਾ ਵੱਢੋ, ਕਲੇਸ਼ ਹੁੰਦਾ ਹੈ। ਅਗਲੇ ਦਾ ਵਾਹਣ ਹੁਣ ਰੇਹ ਸਿੱਟਣੀ ਸੀਗੀ, ਉਹ ਵਿਚਾਲੇ ਰਹਿ ਗਈ, ਅਗਲੇ ਦਾ ਕੰਮ ਵਿਚਾਲੇ ਰਹਿ ਜਾਂਦਾ ਹੈ। ਪੁੱਛ ਕੇ ਕਿਸੇ ਨੂੰ ਤੋੜੋਗੇ ਤਾਂ ਕੋਈ ਕੁਝ ਨਹੀਂ ਕਹਿੰਦਾ, ਪਰ ਬਿਨਾਂ ਹੈ ਹਾਂ, ਮੋਟਰ ਦਾ ਟਾਈਮ ਘੱਟ ਹੁੰਦਾ, ਲਾਈਟ ਘੱਟ ਆਉਂਦੀ ਹੈ।
ਮੋਟਰ ਦਾ ਟਾਈਮ ਘੱਟ ਹੁੰਦਾ।
ਹੁਣ ਇਹਨੇ ਤਾਂ ਪਾਣੀ ਵੱਢ ਲਿਆ, ਉਹ ਮੈਂ ਤਾਂ ਹੁਣ ਤੇਲ ਫੂਕ ਕੇ ਉਹ ਕਰਿਆ ਸੀਗਾ, ਚਲਾਇਆ ਸੀ ਤੇ ਇਹਨੇ ਪਾਣੀ ਵੱਢ ਲਿਆ। ਤੇ ਧੰਨਵਾਦ ਜੀ, ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ।